ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਿਨੇਮੇ ਦੀ ਕੋਈ ਫਿਲਮ ਨਹੀਂ ਚੱਲੀ ਹੈਗੀ। ਫਿਲਮਾਂ ਦੇ ਲਈ ਨਾ ਸਹੀ ਟਾਈਮ ਤੇ ਰਿਲੀਜ਼ਿੰਗ ਹੋਣੀ ਬਹੁਤ ਜ਼ਰੂਰੀ ਹੈ। This is not the right time for the release. So ਜੇਬ ਅਲਾਉ ਨਹੀਂ ਕਰਦੀ ਸਿਨੇਮੇ ਨੂੰ। ਸਿਨੇਮਾ ਇੱਕ ਚੁਆਇਸ ਹੈ, ਪ੍ਰਾਇਓਰਟੀ ਨਹੀਂ ਹੈਗੀ। ਕੋਈ ਦੰਗੇ ਹੋ ਜਾਂਦੇ ਆ ਕਈ ਵਾਰ, ਚੰਗੀਆਂ ਫਿਲਮਾਂ ਉਦੋਂ ਨਹੀਂ ਚੱਲ ਪਾਉਂਦੀਆਂ। ਸੋ ਬਹੁਤ ਸਾਰੇ ਰੀਜ਼ਨ ਹੁੰਦੇ ਆ ਇੱਕ ਫਿਲਮ ਨੂੰ ਚਲਾਉਣ ਦੇ ਲਈ।
ਰਾਈਟ ਭਾਈ, ਤੁਹਾਡੀ ਇੱਕ ਅੱਛੀ ਫਿਲਮ ਰਿਲੀਜ਼ ਹੋਈ ਆ, ਅਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ ਸੀਗੀ ਮਝੈਲ।
ਹਾਂਜੀ।
ਤਾੜੀਆਂ ਮਾਰੀਆਂ ਨੇ, ਅਸੀਂ ਰੈਕਮੈਂਡ ਵੀ ਕੀਤਾ ਬਹੁਤ ਜਣਿਆਂ ਨੂੰ, ਬਟ ਫਿਰ ਵੀ ਬਾਕਸ ਆਫਿਸ ਕਿਸੇ ਨਾ ਕਿਸੇ ਫਿਲਮ ਤੋਂ ਤੁਹਾਡਾ ਦਿਲ ਦੁਖਾਉਂਦਾ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਦਿਖਾਉਂਦਾ ਹੈ। ਉਹਦਾ ਇੱਕ ਰੀਜ਼ਨ ਹੈ, ਫਿਲਮਾਂ ਦੇ ਲਈ ਨਾ ਸਹੀ ਟਾਈਮ ਤੇ ਰਿਲੀਜ਼ਿੰਗ ਹੋਣੀ ਬਹੁਤ ਜ਼ਰੂਰੀ ਹੈ। ਸ਼ਾਇਦ ਮੈਂ ਪਹਿਲਾਂ ਹੀ ਕਹਤਾ ਸੀਗਾ ਪ੍ਰੋਡਕਸ਼ਨ ਹਾਊਸ ਨੂੰ, ਮੈਂ ਕਿਹਾ this is not the right time for the release, but ਉਹਨਾਂ ਨੂੰ ਕੁਝ ਹੋਰ ਲੱਗਿਆ। ਮੈਂ ਕਿਹਾ ਇਹ ਤਾਂ ਮੇਰਾ ਐਕਸਪੀਰੀਅੰਸ ਰਿਹਾ ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਿਨੇਮੇ ਦੀ ਕੋਈ ਫਿਲਮ ਨਹੀਂ ਚੱਲੀ ਹੈਗੀ, ਹਲੇ ਤੱਕ ਤਾਂ ਨਹੀਂ ਚੱਲੀ।
ਸਹੀ ਹੈ।
ਨਹੀਂ, ਪੇਪਰਾਂ ਦਾ ਵਿਆਹ ਸ਼ਾਦੀਆਂ ਬਹੁਤ ਹੁੰਦੀਆਂ ਨੇ। ਜਿਹੜਾ ਇੱਕ ਆਮ ਇਨਸਾਨ ਹੈ, ਜਿਹੜਾ ਕਿ ਸ਼ਗਨ ਵੀ ਪਾ ਕੇ ਆ ਰਿਹਾ ਪੰਜ ਸੌ ਰੁਪਇਆ, ਫਿਰ ਉਹ ਆਪਣੇ ਬੱਚਿਆਂ ਨੂੰ ਸ਼ਾਪਿੰਗ ਵੀ ਕਰਾ ਰਿਹਾ, ਕੱਪੜੇ ਵੀ ਖਰੀਦ ਰਹੇ ਨੇ, ਔਰ ਇੱਕ ਵਿਆਹ ਨਹੀਂ, ਹਰ ਫੈਮਿਲੀ 'ਚ ਚਾਰ ਚਾਰ ਵਿਆਹ ਦੇ ਕਾਰਡ ਆਏ ਹੁੰਦੇ ਆ। ਸੋ ਜੇਬ ਅਲਾਉ ਨਹੀਂ ਕਰਦੀ ਸਿਨੇਮੇ ਨੂੰ। ਸਿਨੇਮਾ ਇੱਕ ਚੁਆਇਸ ਹੈ, ਪ੍ਰਾਇਓਰਟੀ ਨਹੀਂ ਹੈਗੀ। ਸਿਨੇਮਾ ਤੁਸੀਂ ਉਦੋਂ ਦੇਖਣ ਜਾਂਦੇ ਹੋ ਜਦੋਂ ਤੁਹਾਨੂੰ ਲੱਗਦਾ ਕਿ ਯਾਰ ਜੇਬ ਤੋਂ ਸੁਖਾਲਿਆ, ਚਲੋ ਐਂਟਰਟੇਨ ਕਰਕੇ ਆਈਏ। ਤੰਗ ਹੋ ਕੇ ਨਹੀਂ ਜਾਂਦੇ ਕਿ ਨਹੀਂ ਯਾਰ ਸਾਡੀ ਜੇਬ ਤੰਗ ਕਰਕੇ ਅਸੀਂ ਸਿਨੇਮਾ ਦੇਖੀਏ। ਸੋ ਉਦਾਂ ਦੇ ਫੈਨਸ ਸਾਡੇ ਇੱਥੇ ਨਹੀਂ, ਜਿਵੇਂ ਸਾਊਥ ਦੇ ਨੇ, ਉਹਨਾਂ ਨੇ ਧਰਮ ਬਣਾਇਆ ਹੋਇਆ ਸਿਨੇਮੇ ਨੂੰ। ਸਾਡੇ ਧਰਮ ਨਹੀਂ ਹੈ। ਜੇ ਸਾਡੇ ਧਰਮ ਹੁੰਦਾ ਤਾਂ ਸ਼ਾਇਦ ਪਾਇਰੇਸੀ ਨਾ ਹੁੰਦੀ, ਹਨਾ। ਅਸੀਂ ਦੇਖਦੇ ਹਾਂ ਮੋਬਾਈਲਾਂ ਤੇ ਫਿਲਮਾਂ ਦੇਖਦੇ ਹਾਂ, ਉਹ ਲੋਕ ਸਿਨੇਮੇ 'ਤੇ ਜਾ ਕੇ ਦੇਖਣਾ ਪਸੰਦ ਕਰਦੇ ਆ। ਸੋ ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ। ਸਿਨੇਮਾ ਉਦੋਂ ਸਫਲ ਹੁੰਦਾ ਜਦੋਂ ਬਹੁਤ ਚੰਗੀ ਫਿਲਮ, ਅਸੀਂ ਕਹਿੰਦਾ ਉਦੋਂ ਮੀਂਹ ਪੈ ਜੇ, ਤੁਸੀਂ ਨਹੀਂ ਨਿਕਲਦੇ ਹੋ, ਕਹਿੰਦੇ ਮੀਂਹ ਬਹੁਤ ਪੈਣ ਲੱਗ ਗਿਆ, ਕੱਲ੍ਹ ਜਾਵਾਂਗੇ, ਹਨਾ, ਜਾਂ ਕੋਈ ਇਦਾਂ ਦੇ ਹਾਲਾਤ ਪੈਦਾ ਹੋ ਜਾਣ, ਕੋਈ ਦੰਗੇ ਹੋ ਜਾਂਦੇ ਆ ਕਈ ਵਾਰ, ਚੰਗੀਆਂ ਫਿਲਮਾਂ ਉਦੋਂ ਨਹੀਂ ਚੱਲ ਪਾਉਂਦੀਆਂ। ਸੋ ਬਹੁਤ ਸਾਰੇ ਰੀਜ਼ਨ ਹੁੰਦੇ ਆ ਇੱਕ ਫਿਲਮ ਨੂੰ ਚਲਾਉਣ ਦੇ ਲਈ। ਪਰ ਹਾਂ, ਇੰਨਾ ਕਹਿਣਾ, ਐਪਰੀਸ਼ੀਏਸ਼ਨ ਬਹੁਤ ਜ਼ਿਆਦਾ ਮਿਲ ਰਹੀ ਹੈ, ਬਹੁਤ ਐਪਰੀਸ਼ੀਏਸ਼ਨ ਸਾਡੇ ਲਈ, ਸਾਰਿਆਂ ਲਈ appreciation.
ਬੇਸ਼ੱਕ।
But Canada, U S A ਬਹੁਤ ਚੰਗਾ ਕਰ ਰਹੀ ਹੈ, ਉਹ ਤੇ ਬਹੁਤ ਚੰਗਾ ਕਰ ਰਹੀ ਹੈ ਫਿਲਮ।
ਅਰੇ ਕੀ ਬਾਤ!
ਔਰ ਇੱਥੇ ਚਲੋ ਆਪਾਂ ਕਹਿ ਸਕਦੇ ਹਾਂ, ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਤੋਂ ਰਿਲੀਜ਼ਿੰਗ ਟਾਈਮ ਵੀ ਸਹੀ ਰੱਖੀਏ।
ਬੈਸਟ ਵਿਸ਼ੇਸ ਭਾਜੀ।
Thank you ਜੀ, thank you. ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਿਨੇਮੇ ਦੀ ਕੋਈ ਫਿਲਮ ਨਹੀਂ ਚੱਲੀ ਹੈਗੀ। ਫਿਲਮਾਂ ਦੇ ਲਈ ਨਾ ਸਹੀ ਟਾਈਮ ਤੇ ਰਿਲੀਜ਼ਿੰਗ ਹੋਣੀ ਬਹੁਤ ਜ਼ਰੂਰੀ ਹੈ। This is not the right time for the release. So ਜੇਬ ਅਲਾਉ ਨਹੀਂ ਕਰਦੀ ਸਿਨੇਮੇ ਨੂੰ। ਸਿਨੇਮਾ ਇੱਕ ਚੁਆਇਸ ਹੈ, ਪ੍ਰਾਇਓਰਟੀ ਨਹੀਂ ਹੈਗੀ। ਕੋਈ ਦੰਗੇ ਹੋ ਜਾਂਦੇ ਆ ਕਈ ਵਾਰ, ਚੰਗੀਆਂ ਫਿਲਮਾਂ ਉਦੋਂ ਨਹੀਂ ਚੱਲ ਪਾਉਂਦੀਆਂ। ਸੋ ਬਹੁਤ ਸਾਰੇ ਰੀਜ਼ਨ ਹੁੰਦੇ ਆ ਇੱਕ ਫਿਲਮ ਨੂੰ ਚਲਾਉਣ ਦੇ ਲਈ।
ਰਾਈਟ ਭਾਈ, ਤੁਹਾਡੀ ਇੱਕ ਅੱਛੀ ਫਿਲਮ ਰਿਲੀਜ਼ ਹੋਈ ਆ, ਅਸੀਂ ਸਾਰਿਆਂ ਨੇ ਬਹੁਤ ਪਸੰਦ ਕੀਤੀ ਸੀਗੀ ਮਝੈਲ।
ਹਾਂਜੀ।
ਤਾੜੀਆਂ ਮਾਰੀਆਂ ਨੇ, ਅਸੀਂ ਰੈਕਮੈਂਡ ਵੀ ਕੀਤਾ ਬਹੁਤ ਜਣਿਆਂ ਨੂੰ, ਬਟ ਫਿਰ ਵੀ ਬਾਕਸ ਆਫਿਸ ਕਿਸੇ ਨਾ ਕਿਸੇ ਫਿਲਮ ਤੋਂ ਤੁਹਾਡਾ ਦਿਲ ਦੁਖਾਉਂਦਾ ਹੈ ਜੀ।
ਹਾਂਜੀ ਹਾਂਜੀ ਬਿਲਕੁਲ ਦਿਖਾਉਂਦਾ ਹੈ। ਉਹਦਾ ਇੱਕ ਰੀਜ਼ਨ ਹੈ, ਫਿਲਮਾਂ ਦੇ ਲਈ ਨਾ ਸਹੀ ਟਾਈਮ ਤੇ ਰਿਲੀਜ਼ਿੰਗ ਹੋਣੀ ਬਹੁਤ ਜ਼ਰੂਰੀ ਹੈ। ਸ਼ਾਇਦ ਮੈਂ ਪਹਿਲਾਂ ਹੀ ਕਹਤਾ ਸੀਗਾ ਪ੍ਰੋਡਕਸ਼ਨ ਹਾਊਸ ਨੂੰ, ਮੈਂ ਕਿਹਾ this is not the right time for the release, but ਉਹਨਾਂ ਨੂੰ ਕੁਝ ਹੋਰ ਲੱਗਿਆ। ਮੈਂ ਕਿਹਾ ਇਹ ਤਾਂ ਮੇਰਾ ਐਕਸਪੀਰੀਅੰਸ ਰਿਹਾ ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬੀ ਸਿਨੇਮੇ ਦੀ ਕੋਈ ਫਿਲਮ ਨਹੀਂ ਚੱਲੀ ਹੈਗੀ, ਹਲੇ ਤੱਕ ਤਾਂ ਨਹੀਂ ਚੱਲੀ।
ਸਹੀ ਹੈ।
ਨਹੀਂ, ਪੇਪਰਾਂ ਦਾ ਵਿਆਹ ਸ਼ਾਦੀਆਂ ਬਹੁਤ ਹੁੰਦੀਆਂ ਨੇ, ਤੇ ਜਿਹੜਾ ਇੱਕ ਆਮ ਇਨਸਾਨ ਹੈ ਜਿਹੜਾ ਕਿ ਸ਼ਗਨ ਵੀ ਪਾ ਕੇ ਆ ਰਿਹਾ ਪੰਜ ਸੌ ਰੁਪਇਆ, ਫਿਰ ਉਹ ਆਪਣੇ ਬੱਚਿਆਂ ਨੂੰ ਸ਼ਾਪਿੰਗ ਵੀ ਕਰਾ ਰਿਹਾ, ਕੱਪੜੇ ਵੀ ਖਰੀਦ ਰਹੇ ਨੇ, ਔਰ ਇੱਕ ਵਿਆਹ ਨਹੀਂ, ਹਰ ਫੈਮਿਲੀ 'ਚ ਚਾਰ ਚਾਰ ਵਿਆਹ ਦੇ ਕਾਰਡ ਆਏ ਹੁੰਦੇ ਆ। ਸੋ ਜੇਬ ਅਲਾਉ ਨਹੀਂ ਕਰਦੀ ਸਿਨੇਮੇ ਨੂੰ। ਸਿਨੇਮਾ ਇੱਕ ਚੁਆਇਸ ਹੈ, ਪ੍ਰਾਇੋਰਟੀ ਨਹੀਂ ਹੈਗੀ। ਸਿਨੇਮਾ ਤੁਸੀਂ ਉਦੋਂ ਦੇਖਣ ਜਾਂਦੇ ਹੋ ਜਦੋਂ ਤੁਹਾਨੂੰ ਲੱਗਦਾ ਕਿ ਯਾਰ ਜੇਬ ਤੋਂ ਸੁਖਾਲਿਆ, ਚਲੋ ਐਂਟਰਟੇਨ ਕਰਕੇ ਆਈਏ। ਤੰਗ ਹੋ ਕੇ ਨਹੀਂ ਜਾਂਦੇ ਕਿ ਨਹੀਂ ਯਾਰ ਸਾਡੀ ਜੇਬ ਤੰਗ ਕਰਕੇ ਅਸੀਂ ਸਿਨੇਮਾ ਦੇਖੀਏ। ਸੋ ਉਦਾਂ ਦੇ ਫੈਨਸ ਸਾਡੇ ਇੱਥੇ ਨਹੀਂ, ਜਿਵੇਂ ਸਾਊਥ ਦੇ ਨੇ, ਉਹਨਾਂ ਨੇ ਧਰਮ ਬਣਾਇਆ ਹੋਇਆ ਸਿਨੇਮੇ ਨੂੰ। ਸਾਡੇ ਧਰਮ ਨਹੀਂ ਹੈ। ਜੇ ਸਾਡੇ ਧਰਮ ਹੁੰਦਾ ਤਾਂ ਸ਼ਾਇਦ ਪਾਇਰੇਸੀ ਨਾ ਹੁੰਦੀ, ਹਨਾ। ਅਸੀਂ ਦੇਖਦੇ ਹਾਂ ਮੋਬਾਈਲਾਂ ਤੇ ਫਿਲਮਾਂ ਦੇਖਦੇ ਹਾਂ, ਉਹ ਲੋਕ ਸਿਨੇਮੇ 'ਤੇ ਜਾ ਕੇ ਦੇਖਣਾ ਪਸੰਦ ਕਰਦੇ ਆ। ਸੋ ਇਹ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ। ਸਿਨੇਮਾ ਉਦੋਂ ਸਫਲ ਹੁੰਦਾ ਜਦੋਂ ਬਹੁਤ ਚੰਗੀ ਫਿਲਮ, ਅਸੀਂ ਕਹਿੰਦਾ ਉਦੋਂ ਮੀਂਹ ਪੈ ਜੇ, ਤੁਸੀਂ ਨਹੀਂ ਨਿਕਲਦੇ ਹੋ, ਕਹਿੰਦੇ ਮੀਂਹ ਬਹੁਤ ਪੈਣ ਲੱਗ ਗਿਆ, ਕੱਲ੍ਹ ਜਾਵਾਂਗੇ, ਹਨਾ, ਜਾਂ ਕੋਈ ਇਦਾਂ ਦੇ ਹਾਲਾਤ ਪੈਦਾ ਹੋ ਜਾਣ, ਕੋਈ ਦੰਗੇ ਹੋ ਜਾਂਦੇ ਆ ਕਈ ਵਾਰ, ਚੰਗੀਆਂ ਫਿਲਮਾਂ ਉਦੋਂ ਨਹੀਂ ਚੱਲ ਪਾਉਂਦੀਆਂ। ਸੋ ਬਹੁਤ ਸਾਰੇ ਰੀਜ਼ਨ ਹੁੰਦੇ ਆ ਇੱਕ ਫਿਲਮ ਨੂੰ ਚਲਾਉਣ ਦੇ ਲਈ। ਪਰ ਹਾਂ, ਇੰਨਾ ਕਹਿਣਾ, ਐਪਰੀਸ਼ੀਏਸ਼ਨ ਬਹੁਤ ਜ਼ਿਆਦਾ ਮਿਲ ਰਹੀ ਹੈ, ਬਹੁਤ ਐਪਰੀਸ਼ੀਏਸ਼ਨ ਸਾਡੇ ਲਈ, ਸਾਰਿਆਂ ਲਈ appreciation.
ਬੇਸ਼ੱਕ।
But Canada, U S A ਬਹੁਤ ਚੰਗਾ ਕਰ ਰਹੀ ਹੈ, ਉਹ ਤੇ ਬਹੁਤ ਚੰਗਾ ਕਰ ਰਹੀ ਹੈ ਫਿਲਮ।
ਅਰੇ ਕੀ ਬਾਤ!
ਔਰ ਇੱਥੇ ਚਲੋ ਆਪਾਂ ਕਹਿ ਸਕਦੇ ਹਾਂ, ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਤੋਂ ਰਿਲੀਜ਼ਿੰਗ ਟਾਈਮ ਵੀ ਸਹੀ ਰੱਖੀਏ।
ਬੈਸਟ ਵਿਸ਼ੇਸ ਭਾਜੀ।
Thank you ਜੀ, thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।